ਕਿ ਅੱਜ ਰਣਜੋਤ ਭਾਜੀ ਹੁਣੀ ਆਏ ਆ ਜਹੂਰੇ ਪਿੰਡ, ਗੁਣਕਾਰੀ ਬੂਟਿਆਂ ਦਾ ਗਿਆਨ ਰੱਖਣ ਵਾਲੇ ਬਾਬਾ ਜੀ ਕੋਲ। ਉਹਨਾਂ ਲਈ ਇੱਕ ਬੂਟਾ ਲੈ ਕੇ ਆਏ ਆ ਜਿਹੜਾ ਭਾਜੀ ਦੱਸ ਰਹੇ ਸੀ, ਅੰਜੀਰ। ਅੱਛਾ ਜੀ,
ਕਮਰਸ਼ੀਅਲ ਤੌਰ ਤੇ ਇਹਦੀ ਖੇਤੀ ਹੁੰਦੀ ਆ, ਮਤਲਬ ਇਸੇ ਅੰਜੀਰ ਨੂੰ ਜ਼ਿਆਦਾ ਖੇਤੀ 'ਚ ਵਰਤਦੇ।
ਅੱਛਾ, ਠੀਕ ਆ, ਠੀਕ ਆ।
ਸਾਡੇ ਤਾਂ ਘਰੇ ਇਹ ਤਿੰਨ ਚਾਰ ਸਾਲ ਤੋਂ ਫਰੂਟ ਦੇ ਰਹੀ ਆ।
ਤੇ ਅੱਛਾ, ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ, ਜੇ ਪੰਜਾਬ ਨੂੰ ਬਚਾਉਣਾ ਆ, ਪੰਜਾਬ ਦੇ ਪਾਣੀਆਂ ਨੂੰ ਬਚਾਉਣਾ ਆ, ਤਾਂ ਵੱਧ ਤੋਂ ਵੱਧ ਬੂਟੇ ਲਗਾਓ, ਵੱਧ ਤੋਂ ਵੱਧ। ਤੇ ਮੈਂ ਦੇਖ ਵੀ ਰਿਹਾ ਕਿ ਕੁਛ ਕੁ ਟ੍ਰੈਂਡ ਚੱਲ ਵੀ ਪਿਆ ਹੈ ਕਿਸੇ।
ਦੁੱਧ ਨਾਲ ਖਾਣੀ ਚਾਹੀਦੀ ਇਹ ਔਰਤਾਂ ਨੂੰ ਜ਼ਰੂਰ,
ਠੀਕ ਆ ਜੀ।
ਨਹੀਂ, ਬੰਦੇ ਵੀ ਖਾਣ,
ਬੰਦੇ ਵੀ ਖਾ ਲੈਣ,
ਅੱਛਾ ਜੀ।
ਉਹਨਾਂ ਨੂੰ ਵੀ।
ਔਰਤਾਂ ਲਈ ਮਤਲਬ ਵਰਦਾਨ ਆ।
ਉਹਦਾ ਕੁਆਂਟੀਟੀ ਕਿੰਨੀ ਵੈਸੇ? ਸਾਨੂੰ ਬਚਪਨ 'ਚ ਪਤਾ ਨਹੀਂ ਹੁੰਦਾ ਸੀ ਵੀ ਇਹਦਾ ਅਚਾਰ ਵੀ ਪੈਂਦਾ ਜਾਂ ਗੁਣ ਹੈਗਾ ਇਹਦੇ ਵਿੱਚ।
ਹਾਂ,
ਪਤਾ ਕੀ ਕਰੀਦਾ ਹੁੰਦਾ ਸੀ ਆਪਾਂ? ਇਹ ਲਿਆ ਕੇ ਨਾ ਚੋਂ ਗੂੰਦ ਕੱਢ ਕੇ ਤਾਂ ਆਪਾਂ ਆਪਣੀ ਕਿਤਾਬਾਂ ਕਤੂਬਾਂ ਜਿਲਦਾਂ ਚੜਾਉਣੀਆਂ ਜਾਂ ਇਦਾਂ ਕਰਨਾ, ਦੇਖ ਲਓ।
ਜੋੜ ਲੈਣ।
ਹੈਂ, ਲਓ ਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਮੈਂ ਕਿਹਾ ਕਿਹੜਾ ਬੂਟਾ ਲਿਆਂਦਾ ਫਿਰ ਬਾਬਾ ਜੀ ਲਈ, ਇਹ ਦੱਸੋ ਅੱਜ।
ਅੰਜੀਰ ਦਾ ਭਾਜੀ।
ਕਿਆ ਪਤਾ ਜਿਹੜੀ ਅੰਜੀਰ ਆਪਣੇ ਘਰ ਲੱਗੀ ਹੋਈ ਹੈ ਨਾ।
ਹਾਂਜੀ ਹਾਂਜੀ ਹਾਂਜੀ
ਵਾਹ ਜੀ ਵਾਹ। ਚਲੋ ਮੈਂ ਆਪਣੇ ਸਾਰੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਕਿ ਅੱਜ ਰਣਜੋਤ ਭਾਜੀ ਹੁਣੀ ਆਏ ਆ ਜਹੂਰੇ ਪਿੰਡ, ਗੁਣਕਾਰੀ ਬੂਟਿਆਂ ਦਾ ਗਿਆਨ ਰੱਖਣ ਵਾਲੇ ਬਾਬਾ ਜੀ ਕੋਲ, ਤੇ ਉਹਨਾਂ ਲਈ ਇੱਕ ਬੂਟਾ ਲੈ ਕੇ ਆਏ ਆ ਜਿਹੜਾ ਭਾਜੀ ਦੱਸ ਰਹੇ ਸੀ, ਅੰਜੀਰ। ਭਾਜੀ ਇਹ ਅੰਜੀਰ ਜਿਹੜੀ ਆਪਾਂ ਤੁਸੀਂ ਆਪਾਂ ਜਦੋਂ ਵਾਟਰਫਾਲ ਦੇਖਣ ਗਏ ਸੀ, ਉੱਥੇ ਇੱਕ ਖਾਧੀ ਸੀ ਅੰਜੀਰ, ਸਾਰੇ ਆਪਣੇ ਵਿਊਅਰਸ ਨੂੰ ਵੀ ਦਿਖਾਈ ਸੀ।
ਹਾਂਜੀ ਹਾਂਜੀ ਹਾਂਜੀ
ਇਹ ਉਹਦੇ ਨਾਲੋਂ ਵੱਖਰੀ ਆ?
ਹਾਂਜੀ ਇਹ ਵੱਖਰੀ ਆ ਜੀ।
ਅੱਛਾ ਜੀ,
ਕਮਰਸ਼ੀਅਲ ਤੌਰ ਤੇ ਇਹਦੀ ਖੇਤੀ ਹੁੰਦੀ ਆ, ਮਤਲਬ ਇਸੇ ਅੰਜੀਰ ਨੂੰ ਜ਼ਿਆਦਾ ਖੇਤੀ 'ਚ ਵਰਤਦੇ।
ਅੱਛਾ, ਠੀਕ ਆ, ਠੀਕ ਆ। ਅੱਛਾ, ਠੀਕ ਆ, ਠੀਕ ਆ। ਨਹੀਂ ਚਲੋ ਵਧੀਆ।
ਹਾਂਜੀ, ਸਾਡੇ ਤਾਂ ਘਰੇ ਇਹ ਤਿੰਨ ਚਾਰ ਸਾਲ ਤੋਂ ਫਰੂਟ ਦੇ ਰਹੀ ਆ ਤੇ ਵਾਧੂ
ਤੇ ਅੱਛਾ,
ਇਹਨੂੰ
ਫਲ ਲੱਗਦੇ।
ਨਹੀਂ ਵਧੀਆ।
ਹੁਣ ਕਦੋਂ ਨੂੰ ਲੱਗਣਗੇ ਜੀ?
ਇਹਨੂੰ ਥੋੜੀ ਜਿਹੀ ਵੱਡੀ ਹੋ ਗਈ ਨਾ ਜੀ, ਆਪਣੇ ਆਪ ਹੀ ਅਗਲੇ ਸਾਲ ਲੱਗਣ ਲੱਗ ਪੈਣੇ,
ਹਾਂ, ਕਿਉਂਕਿ ਆਹ ਡਾਹਣੀ ਪੱਕੀ ਆ, ਇਹਨੂੰ ਛੇਤੀ ਲੱਗ ਜਾਣੇ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਲੱਗ ਜਾਣੇ ਅਗਲੇ ਸਾਲ।
ਚਲੋ ਬਹੁਤ ਸੋਹਣਾ, ਬਹੁਤ ਸੋਹਣਾ। ਜਿੱਦਾਂ ਹੁਣ ਇਹ ਹੈਗਾ ਜੀ ਜੂਨ ਦਾ ਮਹੀਨਾ, twenty ninth June twenty twenty four, ਹੁਣ ਜਿੱਦਾਂ ਬਰਸਾਤਾਂ ਸ਼ੁਰੂ ਹੋ ਜਾਣੀਆਂ ਤੇ ਆਪਣੇ ਪੰਜਾਬ ਦੇ ਵਿੱਚ ਜਿੱਦਾਂ ਪਾਣੀਆਂ ਦੇ ਲੈਵਲ ਦਾ ਖਤਰਾ ਵੱਧ ਗਿਆ ਆ ਕਿ ਪਾਣੀ ਦਾ ਲੈਵਲ ਬਹੁਤ ਘਟ ਰਿਹਾ ਕਹਿੰਦੇ, ਕਿਤੇ ਕਿਤੇ ਸੋਕਾ ਪੈ ਗਿਆ ਕਹਿ ਸਕਦੇ, ਪਾਣੀ ਖਤਮ ਹੋ ਗਿਆ ਜ਼ਮੀਨ ਦੇ ਪੱਧਰ ਦਾ ਥੱਲੇ।
ਹਾਂ, ਹਾਂਜੀ, ਬਹੁਤ, ਹਾਂਜੀ ਹਾਂਜੀ, ਹਾਂ, ਹੋ ਰਿਹਾ, ਸਹੀ ਗੱਲ ਆ, ਹੋ ਰਿਹਾ, ਹਾਂ
ਨੌ ਜ਼ਿਲ੍ਹਿਆਂ 'ਚ ਭਰਾ ਜੀ ਹੁਣੀ ਮੈਨੂੰ ਦੱਸਦੇ ਪਿਛਲੀ ਵੀਡੀਓ 'ਚ ਕੁਝ ਖਬਰਾਂ ਵੀ ਆਈਆਂ। ਹਾਂਜੀ, ਪੀਣ ਵਾਲਾ।
ਪਾ ਪੀਣ ਵਾਲਾ ਪਾਣੀ।
ਹਾਂਜੀ, ਤੁਸੀਂ ਜਿੱਦਾਂ ਹੁਣ ਕੀ ਸਲਾਹ ਦੇਣਾ ਚਾਹੁੰਦੇ, ਇੰਨਾ ਤੁਹਾਡੀ ਲਾਈਫ ਦਾ ਐਕਸਪੀਰੀਅੰਸ ਆ, ਕਿੱਦਾਂ ਪਾਣੀ ਵਧਾਇਆ ਜਾ ਸਕਦਾ ਥੱਲੇ, ਕੀ ਐਫਰਟ ਕਰਨੀ ਚਾਹੀਦੀ ਆ?
ਹਾਂ, ਹਾਂਜੀ। ਪਾਣੀ ਦਾ ਇੱਕ ਖਾਸ ਤਾਂ ਗੱਲ ਇਹ ਆ ਜੀ ਵੀ ਆਹ ਹੁਣ ਸਾਡੇ ਹੀ ਆਪਣੇ ਹੀ ਆ, ਸਾਡੇ ਹੀ ਬੇਟੇ ਆ, ਆਹ ਕੱਦੂ ਕੀਤਾ, ਇੱਥੇ ਕੋਈ ਹੋਰ ਫਸਲ ਲਾ ਲੈਣ, ਕਿੰਨਾ ਪਾਣੀ ਵਾਧੂ।
ਹਾਂਜੀ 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 ਹਾਂਜੀ। ਹਾਂ, ਬਸ ਇਹ ਤਾਂ ਗੱਲ ਤੁਹਾਡੀ ਬਿਲਕੁਲ ਸਹੀ ਹੈ ਜੀ। ਇਹਦਾ ਤਾਂ ਰੌਲਾ, ਇਹ ਤਾਂ ਬਹੁਤ ਅਵੇਅਰ ਵੀ ਕਰ ਰਹੇ ਆ ਕਿ ਵੀ ਹੋਰ ਲਾਓ ਕੁਛ, ਹੋਰ ਲਾਓ ਕੁਛ, ਝੋਨੇ ਛੱਡੋ, ਝੋਨੇ ਨੂੰ ਪਾਣੀ ਬਹੁਤ ਲੱਗਦਾ।
ਹਾਂਜੀ, ਹਾਂ, ਨਹੀਂ, ਥੋੜ੍ਹਾ ਜਿਹਾ ਥੋੜ੍ਹਾ ਜਿਹਾ ਉੱਚਾ ਰੱਖੋ ਜੀ।
ਹਾਂਜੀ, ਫੇਰ ਤੁਸੀਂ ਹੋਰ ਕੀ ਗੱਲ ਕਰ ਰਹੇ ਅੱਗੇ?
ਨਹੀਂ ਨਹੀਂ, ਮੈਂ ਮਿਕਸ ਕਰਨ ਲੱਗਾ,
ਅੱਛਾ ਅੱਛਾ ਅੱਛਾ,
ਅੱਛਾ ਜੀ, ਅੱਛਾ, ਖਾਦ ਮਿਕਸ ਕੀਤੀ।
ਆਹ ਢੇਰ ਪਾਇਆ ਨਾ,
ਹਾਂਜੀ,
ਹਾਂ,
ਮਿਕਸ ਲੱਗਾ ਕਰਨ।
ਠੀਕ।
ਕੋਈ ਨਹੀਂ, ਉਹ ਮੈਨੂੰ ਉੱਤੋਂ ਵੀ ਪਾਉਣਾ ਆਉਂਦਾ।
ਅੱਛਾ ਜੀ, ਅੱਛਾ ਜੀ, ਫਿਰ ਕੀ ਕਹਿੰਦੇ ਤੁਸੀਂ ਹੋਰ?
ਹੋਰ ਪੌਦੇ ਲਾਓ ਜੀ।
ਅੱਛਾ ਜੀ, ਠੀਕ ਆ।
ਹਾਂ
ਪੌਦੇ ਹੁਣ ਕਿਹੜੇ ਲਾਉਣੇ ਚਾਹੀਦੇ? ਇੱਕ ਤਾਂ ਬਾਬਾ ਜੀ ਇੱਕ ਬਹੁਤ ਚਰਚਾ ਛਿੜੀ ਕਿ ਲੋਕੀ ਜਿਹੜੇ ਇੱਥੇ ਪੌਦੇ ਹੈ ਨਹੀਂ ਹੁੰਦੇ, ਕਦੀ ਵੀ ਹੁੰਦੇ ਨਹੀਂ ਸੀਗੇ, ਜਾਂ ਜਿਹੜੇ ਟ੍ਰੈਡੀਸ਼ਨਲ ਪੌਦੇ ਆ ਇੱਥੇ ਦੇ, ਜਿਹੜੇ ਵਿਰਾਸਤੀ ਰੁੱਖ ਆ, ਕੀ ਉਹ ਉਹੀ ਲਾਉਣੇ ਚਾਹੀਦੇ ਇੱਥੇ ਕਿ ਆਪਾਂ ਹੋਰ ਵੀ ਕੋਈ ਰੁੱਖ?
ਹਾਂਜੀ ਹਾਂ ਹਾਂ ਹਾਂਜੀ। ਚੰਗੀ ਗੱਲ ਆ।
ਹਾਂਜੀ
ਮੈਂ ਮਹਿਸੂਸ ਕੀਤਾ ਹੈ ਵੀ ਸਾਡੇ ਜਿਹੜੇ ਵਿਰਾਸਤੀ ਆ, ਉਹਨਾਂ 'ਚ ਗੁਣ ਜ਼ਿਆਦਾ ਹੈ।
ਹਾਂਜੀ, ਠੀਕ ਆ ਜੀ। ਹੁਣ ਵਿਰਾਸਤੀ ਕੁਝ ਕੁ ਰੁੱਖਾਂ ਦੇ ਨਾਂ ਵੀ ਲੈ ਦਿਓ, ਕਈ ਵੀ ਉਸ ਨੂੰ ਸਾਡੇ ਪਤਾ ਨਹੀਂ ਹੈਗਾ।
ਔਰ ਇਹ ਟਾਹਲੀ ਆ, ਤੂਤ ਆ, ਅੰਜੀਰ ਹੀ ਆ।
ਅੱਛਾ ਜੀ,
ਹੁਣ ਕਈਆਂ ਸਿਆਣਿਆਂ ਕੋਲੋਂ ਇਸ ਗੱਲ ਸੁਣੀ ਆ ਭਈ ਸਾਨੂੰ ਜਿਹਨੂੰ ਫਗੂੜੀ ਕਹਿੰਦੇ ਆ, ਉਹਦੇ 'ਚ ਅੰਜੀਰ ਜਿੰਨੇ ਗੁਣ ਆ।
ਹਾਂਜੀ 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 ਹਾਂਜੀ।
ਹਾਂ,
ਹੋਰ ਕੋਈ ਜਿੱਦਾਂ ਹੋਰ ਰੁੱਖ ਜਿਹੜੇ ਆਪਣੇ?
ਅੰਬ ਦੇਸੀ
ਅੰਬ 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 ਹੁਣ ਖਤਮ ਹੀ
ਹਾਂਜੀ,
ਆਹ ਕਰੌਂਦਾ,
ਹੋ ਗਏ।
ਕਰਾਉਂਦਾ।
ਹਾਂ
ਬਿੱਲ
ਹਾਂਜੀ,
ਹਾਂ
ਬਾਬਾ ਜੀ ਦੇ ਸਾਰੇ ਲੱਗੇ ਪੁਰਾਤਨ, ਬਾਬਾ ਜੀ ਤੋਂ ਪਹਿਲਾਂ ਦੇ ਆ।
ਹਾਂ
ਹਾਂ,
ਆ ਗੁੱਲਰਾਂ ਹੋਈਆਂ, ਬੋਹੜ, ਪਿੱਪਲ,
ਹਾਂ,
ਹਾਂਜੀ।
ਸਾਰੇ ਇਹ ਵਿਰਾਸਤੀ ਰੁੱਖ।
ਸਾਰੇ ਵਿਰਾਸਤੀ ਹੈ।
ਬੋਹੜ ਪਿੱਪਲ ਬਾਬਾ ਜੀ ਲੋਕੀ ਲਾਉਣਾ ਨਹੀਂ ਚਾਹੁੰਦੇ, ਮੈਂ ਦੇਖਿਆ।
ਇਹ ਸਾਨੂੰ ਵਹਿਮ ਪਾਏ ਆ।
ਨਹੀਂ, ਵਹਿਮ ਦੀ ਗੱਲ ਠੀਕ ਹੈ ਤੁਹਾਡੀ, ਮੇਰੇ ਹਿਸਾਬ ਨਾਲ ਇਹਨੂੰ ਟਾਈਮ ਬਹੁਤ ਲੱਗਦਾ ਵਧਣ ਨੂੰ।
ਹਾਂ, ਨਹੀਂ, ਛਾਂਦਾਰ ਇੱਕਦਮ ਹੋ ਜਾਂਦਾ, ਜਗ੍ਹਾ ਜ਼ਿਆਦਾ ਚਾਹੀਦੀ ਹੈ।
ਹਾਂਜੀ, ਅੱਛਾ ਜੀ, ਜਗ੍ਹਾ ਜ਼ਿਆਦਾ। ਹਾਂਜੀ, ਜਗ੍ਹਾ ਜਗ੍ਹਾ ਜਗ੍ਹਾ, ਠੀਕ ਆ। ਮੈਂ ਰਣਜੋਤ ਭਾਜੀ ਨਾਲ ਉਹਨਾਂ ਦੇ ਪਿੰਡ ਗਿਆ ਸੀਗਾ, ਇੱਕ ਵਲੌਗ ਵਿੱਚ ਦਿਖਾਇਆ ਵੀ ਸੀ।
ਹਾਂਜੀ
ਭਰਾ ਜੀ ਹੁਣਾਂ ਦੇ ਘਰ ਦੇ ਕੰਢੇ ਹੀ
ਠੀਕ ਆ ਜੀ, ਇੰਨਾ ਡੂੰਘਾ
ਹਾਂ, ਨਹੀਂ ਹੋਰ ਕਰ ਲਓ ਥੋੜ੍ਹਾ।
ਦੇਖਿਓ ਤਾਂ। ਹੂੰ,
ਜ਼ਿਆਦਾ ਹੋ ਜਾਣਾ ਵੇ
ਨਹੀਂ, ਉਹ ਇਹਨੇ ਖੁਰਨਾ ਆ ਨਾ,
ਹਾਂਜੀ,
ਹੈ।
ਮਿੱਟੀ ਨੇ ਖੁਰਨਾ ਆ ਨਾ।
ਅੱਛਾ,
ਹੂੰ। ਤੇ ਜਿੱਦਾਂ ਮੈਂ ਦੱਸ ਰਿਹਾ ਸੀ ਕਿ ਭਰਾ ਜੀ ਹੁਣਾਂ ਦੇ ਘਰ ਦੇ ਕੋਲ ਜਿੱਦਾਂ ਰੋਡ ਲੰਘਦੀ ਗੜ੍ਹਦੀ ਵਾਲਾ ਵਾਲੀ ਗੜ੍ਹ ਨੂੰ ਜਾਂਦੀ ਜਿਹੜੀ ਰੋਡ ਢੋਲੋਵਾਲ ਪਿੰਡ ਦੇ ਕੋਲ, ਉਸ ਰੋਡ ਦੇ ਉੱਪਰ ਹੀ ਨਾ ਗੁਣਕਾਰੀ ਜਿਹੜੇ ਬੂਟੇ ਆ ਬਹੁਤ ਸਾਰੇ ਲੱਗੇ, ਔਲੇ, ਬਹੇੜੇ ਹੈਂ ਭਾਜੀ ਹੋਰ ਕੀ ਕੀ ਲੱਗਾ ਸੀ ਉੱਥੇ?
ਹਾਂਜੀ ਹਾਂਜੀ ਹਾਂਜੀ
ਹਰੜਾਂ ਵੀ ਲੱਗੀਆਂ ਸੀ ਮੇਰੇ ਹਿਸਾਬ ਨਾਲ, ਹੈ ਨਾ?
ਉੱਥੇ ਭਾਜੀ ਹਰਣਾ, ਬਹੇੜੇ, ਬੜਾ
ਹਾਂ,
ਤੇ ਇਹ ਇਹ ਮੈਂ ਕਹਿੰਦਾ ਜਿੱਦਾਂ ਦਰਖਤਾਂ ਕੰਢੇ ਲੱਗੇ, ਇਹ ਇਹ ਇਦਾਂ ਦੇ ਸਾਰੇ ਤਾਂ ਲਾ
ਕੁਛ ਆ ਉੱਥੇ।
ਬਹੁਤ ਚੰਗੇ ਆ।
ਸਕਦੇ ਬੰਦੇ ਆਪਣੇ ਆਪਣੇ ਖੇਤਾਂ ਦੇ ਆਪਣੇ ਵੱਟਾਂ ਦੇ ਉੱਤੇ ਨਾਲ ਨਾਲ, ਹੈਨਾ?
ਲਾ ਲਾਉਣ ਜੀ ਲਾਉਣ। ਮੈਂ ਤਾਂ ਹੋਰ ਕਹਿੰਦਾ ਜੀ, ਬਾੜ ਲਾਉਣੀ ਆ ਤੇ ਉਹ ਆ ਜੀ ਬੂਟਾ ਦੇਖੋ ਸਤਾਵਰ।
ਹਾਂਜੀ ਹਾਂਜੀ ਹਾਂਜੀ, ਓਕੇ, ਠੀਕ ਆ ਠੀਕ ਆ ਠੀਕ ਆ। ਆਹ ਵਾਲੀ ਸਤਾਵਰ ਦੇ ਗੁਣ ਵੀ ਬੜੇ ਆ।
ਗੁਣ ਵੀ ਬੜੇ ਤਾਂ ਬਾੜ ਵੀ ਬਹੁਤ ਸੋਹਣੀ।
ਇਹ ਇਹ ਪ੍ਰੋਪਰ ਇਹ ਕਾਹਦੇ ਤੇ ਚੜ੍ਹਨੀ ਫਿਰ ਇੱਦਾਂ ਬਾੜ?
ਬਾੜ ਡੰਡੇ ਕੱਢ ਕੇ
ਅੱਛਾ, ਉਹਦੇ ਉੱਤੇ ਚੜ੍ਹ ਜਾਣੀ ਬਹੁਤ ਆਰਾਮ ਨਾਲ ਹੈ। ਉੱਦਾਂ ਸਤਾਵਰ ਦੇ ਕੀ ਗੁਣ ਆ
ਗੁਣ ਉਹ ਪੁੱਛੋ ਜੀ ਉਹਨਾਂ ਨੂੰ ਜੋ ਸੋਹਣਾ।
ਉਹ ਤਾਂ ਚਲੋ ਮੈਂ ਪੁੱਛ ਲੈਂਦਾ। ਤੇ ਇਹ ਵਾਧੀ ਵੀ ਬੜੀ ਤੇਜ਼ ਹੋਣੀ ਹੈ ਸਤਾਵਰ।
ਹਾਂ, ਉਹਦਾ ਮੋਟੇ ਤੌਰ ਤੇ ਇਮਿਊਨਿਟੀ ਨੂੰ ਵੀ ਵਧਾਉਂਦੀ ਆ, ਐਨਰਜੀ ਵੀ ਵਧਾਉਂਦੀ।
ਹਾਂਜੀ, ਠੀਕ ਆ ਜੀ, ਠੀਕ ਆ ਠੀਕ ਆ ਠੀਕ ਆ। ਨਹੀਂ ਚਲੋ ਬਹੁਤ ਸੋਹਣਾ। ਮੈਂ ਹਰ ਵੀਡੀਓ ਵਿੱਚ ਦੱਸਦਾ ਰਿਹਾ ਆ ਤੇ ਮੇਰੀ ਕੋਸ਼ਿਸ਼ ਵੀ ਇਹ ਹੁੰਦੀ ਹੈ ਦੱਸਣ ਦੀ ਕਿ ਜਿੱਦਾਂ ਬਾਬਾ ਜੀ ਹੁਣੀ ਜਾਂ ਰਣਜੋਤ ਭਾਜੀ, ਚਲੋ ਰਣਜੋਤ ਭਾਜੀ ਤਾਂ ਇੱਕ ਵੈਦ ਆ, ਮੈਂ ਗੱਲ ਦੱਸ ਰਿਹਾ, ਬਾਬਾ ਜੀ ਹੁਣੀ ਸਿਰਫ ਆਪਣੇ ਬੂਟਿਆਂ ਦੇ ਗੁਣ ਦੱਸਦੇ ਆ ਤੇ ਇਹਨੂੰ ਕਿਸੇ ਦੇ ਦੇਖ ਰੇਖ ਹੇਠ ਵਰਤਿਆ ਜਾਵੇ, ਕਿਸੇ ਸਰਟੀਫਾਈਡ ਵੈਦ ਤੇ।
ਹਾਂ, ਇੱਕ ਐਕਸੈਸ ਨਾ ਕਰੋ ਕਿਸੇ ਦੀ।
ਹਾਂਜੀ ਹਾਂਜੀ, ਉਹ ਤਾਂ ਬਾਬਾ ਜੀ ਤੁਸੀਂ ਹਰ ਮਤਲਬ ਹਰ ਵਾਰ ਜਦੋਂ ਮੈਨੂੰ ਤਾਂ ਇਹ ਗੱਲ ਕਰ ਰਹੇ ਹੁੰਦੇ ਨਾ, ਜ਼ਰੂਰ ਕਹਿੰਦੇ ਆ।
ਹਾਂ,
ਚਲੋ ਲਓ ਜੀ, ਭਰਾ ਜੀ ਹੁਣਾਂ ਨੇ
ਪਾਣੀ ਨੱਪ ਦੇ।
ਨੱਪ ਦੇਣਾ ਜੀ, ਨੱਪ ਦੇਣਾ।
ਅੰਜੀਰ ਦਾ ਬੂਟਾ ਲਗਾ ਦਿੱਤਾ। ਭਾਈ ਜੀ, ਜਿੱਦਾਂ ਆਪਾਂ ਗੱਲ ਕਰਦੇ ਸਤਾਵਰ ਦੀ, ਥੋੜੇ ਤੁਸੀਂ ਮੋਟੇ-ਮੋਟੇ ਗੁਣ ਦੱਸ ਦਿਓ ਤੇ ਕਿ ਮੇਰੇ ਵਿਊਅਰਸ ਨੂੰ ਪਤਾ ਲੱਗ ਜਾਣਾ।
ਪਾਣੀ ਪਾਉਣ ਨੂੰ
ਸਤਾਵਰ।
ਔਰਤਾਂ ਲਈ ਜੀ ਇਨਫਰਟੀਲਿਟੀ ਜਿੱਦਾਂ ਹੋ ਜਾਂਦੀ ਆ,
ਹਾਂ,
ਅੱਛਾ ਜੀ,
ਉਹ 'ਤੇ ਕੰਮ ਕਰਦਾ।
ਕਮਜ਼ੋਰੀ ਦੀ ਕੋਈ ਵੀ ਆ ਕਮਜ਼ੋਰੀ
ਅੱਛਾ ਜੀ,
ਤੇ
ਉਹਨੂੰ ਹਟਾਉਂਦੀ ਹੈ।
ਠੀਕ ਆ, ਠੀਕ ਆ, ਸਮਝ ਗਿਆ।
ਮਾਤਾ ਦੇ ਜਿੱਦਾਂ ਦੁੱਧ ਬੱਚਿਆਂ ਦੇ ਜਿੱਦਾਂ ਫੀਡਿੰਗ
ਠੀਕ ਆ।
ਦੁੱਧ ਘਟਿਆ ਆ, ਅਸੀਂ ਗਾਈਆਂ ਨੂੰ ਪਾਈ ਆ ਜੀ।
ਕਰਦੇ ਆ, ਘਟਦੇ ਆ। ਅੱਛਾ।
ਅੱਛਾ ਜੀ, ਅੱਛਾ।
ਹਾਂਜੀ ਹਾਂਜੀ, ਉਹ ਵਧਾ ਦਿੰਦਾ। ਜਿਨ੍ਹਾਂ ਦੇ ਬ੍ਰੈਸਟ ਫੀਡ ਘੱਟ ਆ,
ਹਾਂ,
ਹਾਂਜੀ ਹਾਂਜੀ ਹਾਂਜੀ।
ਬਹੁਤ ਛੇਤੀ ਕਰਦੀ ਆ।
ਠੀਕ ਆ।
ਬਿਲਕੁਲ ਬਿਲਕੁਲ ਸਹੀ।
ਤੇ ਦੂਸਰਾ ਲਕੋਰੀਆ ਜਿਹਨਾਂ ਨੂੰ ਹੋ ਜਾਂਦਾ ਉਹਨਾਂ ਲਈ, ਕਿਉਂਕਿ ਥੋੜ੍ਹੀ ਸ਼ੀਤ ਵੀਰਿਆ ਹੁੰਦੀ ਆ ਇਹ, ਤਾਕਤ ਦੇ ਨਾਲ ਨਾਲ ਥੋੜ੍ਹੀ ਠੰਡਕ ਦਿੰਦੀ ਆ ਅੰਦਰ।
ਅੱਛਾ ਜੀ। ਠੀਕ ਆ,
ਤਸੀਰ ਇਹਦੀ ਠੰਡੀ ਆ।
ਠੀਕ ਆ, ਠੀਕ ਆ।
ਵਧੀਆ ਤਾਕਤ ਬਹੁਤ ਆ ਇਹ 'ਚ।
ਹਾਂ,
ਨਹੀਂ ਚਲੋ, ਇਹ ਬਹੁਤ ਵਧੀਆ ਗੱਲ ਆ। ਬਾਕੀ ਇਹ ਕਿਸੇ
ਦੁੱਧ ਨਾਲ ਖਾਣੀ ਚਾਹੀਦੀ ਇਹ ਔਰਤਾਂ ਨੂੰ ਜ਼ਰੂਰ,
ਠੀਕ ਆ ਜੀ।
ਨਹੀਂ ਬੰਦੇ ਵੀ ਖਾਣ ਅੱਛਾ ਜੀ।
ਬੰਦੇ ਵੀ ਖਾ ਲੈਣ, ਔਰਤਾਂ ਲਈ ਮਤਲਬ ਵਰਦਾਨ ਆ
ਉਹਨਾਂ ਨੂੰ ਵੀ।
ਉਹਦਾ ਕੁਆਂਟੀਟੀ ਕਿੰਨੀ ਵੈਸੇ?
ਇਹ। ਜਦੋਂ ਤਕੜੀ ਔਰਤ ਆ ਤਾਂ ਪੰਜ ਗ੍ਰਾਮ, ਕੋਈ ਛੋਟੀ ਬੱਚੀ ਕੁੜੀ ਆ ਤਾਂ ਉਹ ਤਿੰਨ ਗ੍ਰਾਮ ਤੱਕ ਵੀ ਖਾ ਸਕਦੇ ਆ, ਤੇ ਬਹੁਤ ਜ਼ਿਆਦਾ ਤਕੜੀ ਆ ਤਾਂ ਛੇ ਸੱਤ ਗ੍ਰਾਮ ਤੱਕ ਵੀ ਖਾ ਸਕਦੇ।
ਅੱਛਾ ਜੀ। ਹਾਂ। ਤੇ ਹਾਂ,
ਨਹੀਂ, ਤਿੰਨ ਤੋਂ ਪੰਜ ਹੀ ਰੱਖੋ ਜੀ।
ਹਾਂਜੀ, ਉਹ ਜਿੱਦਾਂ ਕੋਈ ਪਲੇਅਰ ਪਲੂਰ ਹੁੰਦੇ ਨਾ,
ਤਿੰਨ ਤੋਂ ਪੰਜ
ਹਾਂ, ਜਿੰਮ ਵਾਲਿਆਂ ਨੂੰ ਆ ਉਹ ਡੋਜ਼ ਵੱਧ ਲੈ ਸਕਦੇ।
ਚੱਲ ਜਾਂਦੀ ਉਹਨਾਂ ਨੂੰ ਇੰਨੀ। ਹਾਂਜੀ ਹਾਂਜੀ,
ਬੰਦੇ ਬੰਦੇ ਵੱਧ ਲੈ ਸਕਦੇ, ਇਹ ਲੇਡੀਜ਼ ਲਈ ਦੱਸੀਆਂ ਲੈ ਸਕਦੇ।
ਮਤਲਬ ਲੈ ਸਕਦੇ ਪੰਜ ਗ੍ਰਾਮ ਤੱਕ ਤਾਂ।
ਅੱਛਾ, ਪਰ ਚਲੋ ਫਿਰ ਵੀ।
ਕੋਈ ਬਾਹਲਾ ਹੀ ਕਮਜ਼ੋਰ ਹੋਵੇ ਤਾਂ ਦੋ ਢਾਈ ਗ੍ਰਾਮ, ਤਿੰਨ ਗ੍ਰਾਮ ਵੈਦ ਦੀ ਦੇਖ ਰੇਖ ਚ ਲਵੇ,
ਅੱਛਾ, ਠੀਕ ਆ, ਠੀਕ ਆ। ਨਹੀਂ ਚਲੋ, ਲੈਣੀ ਦੁੱਧ ਨਾਲ ਸ਼ਤਾਵਰ।
ਦੁੱਧ ਨਾਲ ਲੈ ਲਓ।
ਬਾਕੀ ਹਾਂਜੀ
ਅੱਛਾ, ਇੱਕ ਇੱਕ ਤੁਹਾਨੂੰ ਹੋਰ ਵਧੀਆ ਦਿਖਾ ਲੈਣਾ ਰੁੱਖ ਹੁੰਦਾ ਵੀ ਬੜੀ ਛੇਤੀ ਆ, ਮਹਿੰਗਾ ਵੀ ਆ ਲੱਕੜੀ, ਤਾਂ ਉਹ ਵੀ ਆਮ ਜਾਂਦਾ ਡੇਕ ਧਰੇਕ ਜਿਹਨੂੰ ਕਹਿੰਦੇ ਆ।
ਹਾਂਜੀ ਹਾਂਜੀ। ਅੱਛਾ ਜੀ। ਉਹ ਤਾਂ ਆਮ ਹੀ ਆ,
ਉਹ ਮੈਂ ਨਹੀਂ, ਉਹ ਖਾਸ ਹੈ ਨਸਲ, ਮੈਂ ਦਿਖਾ ਦਿਖਾਲਦਾ।
ਦੂਜੀ ਵਾਲੀ ਜਿਹੜੀ ਲੰਬੀ ਸੀ, ਹਨਾ?
ਹਾਂ,
ਲਓ ਜੀ,
ਹਾਂਜੀ ਹਾਂਜੀ ਹਾਂਜੀ।
ਪਾਣੀ ਮੈਂ ਆ ਕੇ ਪਾ ਦੂੰ।
ਕਿਆ ਬਾਤ ਆ ਜੀ, ਕਿੰਨਾ ਸੋਹਣਾ ਲੱਗਦਾ ਲੱਗਿਆ ਦੇਖੋ ਹੈਂ। ਇਹ ਬਹੁਤ ਵਧੀਆ ਜੀ, ਆਪਾਂ ਵੀ ਇਸ ਸੀਜ਼ਨ 'ਚ ਇੱਕ ਬੂਟਾ ਲਾਤਾ।
ਹਾਂ,
ਹਾਂਜੀ,
ਆਹ ਡੇਕ ਦੀ ਗੱਲ ਕਰਦੇ ਆ ਬਾਬਾ ਜੀ, ਇਹ ਬਕਾਇਨ ਸਿੱਧੀ ਜਿਹੜੀ ਮਾਲਾਬਾਰ ਨੀਮ,
ਹਾਂ, ਉਹ ਦੇਖੋ ਪੂਰੀ। ਹਾਂ,
ਪਤਾ ਨਹੀਂ ਕੀ ਕਹਿੰਦੇ ਹੁਣ, ਤੁਸੀਂ ਨਾਂ ਦੱਸਿਆ, ਅੱਗੇ ਜਾ ਕੇ ਦੇਖਦੇ ਆ।
ਹੋਰ ਬਕੈਣ ਵੀ ਕਹਿ ਦਿੰਦੇ ਆ ਜੀ, ਮਾਲ
ਅੱਛਾ ਜੀ,
ਮਾਲਾਬਾਰ,
ਮਾਲਾਵਾੜੀ ਵੀ ਨਰੇਕ ਕਹਿ ਦਿੰਦੇ।
ਅੱਛਾ, ਮਾਲਾਵਾੜੀ,
ਮਾਲਾਬਾਰ ਨੀਮ।
ਮਾਲਾਵਰਨਿਮ, ਬੜਾ ਟਿਪੀਕਲ ਜਿਹਾ ਨਾਮ ਹੈ ਹਨਾ। ਇੱਥੇ ਲਾਗੇ ਆਉਣਾ ਫਿਰ ਦੱਸਿਓ ਨਾਮ ਇਹਦਾ ਕਿਹੜੀ ਆ।
ਇਹ ਜ਼ਿਆਦਾ ਉਹ ਆ ਨਾ, ਇਹ ਫਰਨੀਚਰ ਲਈ ਵਰਤਦੇ ਆ।
ਅੱਛਾ, ਇਹੀ ਕਹਿੰਦੇ ਸੀ ਬਾਬਾ ਜੀ।
ਦੇਖੋ ਕਿੰਨੀ ਸਿੱਧੀ ਆ
ਕੀ ਨਾਮ ਦੱਸਿਆ ਸੀ ਇਸ ਡੇਕ ਦਾ?
ਇਹ ਮਾਲਾਬਾਰ ਨੀਮ ਤੇ ਬਕਾਇਨ, ਬਕਾਇਨ
ਅੱਛਾ, ਹੋਰ ਕੀ ਨਾਮ ਇਹਦਾ? ਅੱਛਾ
ਬਕੈਣਾ ਪਰ ਨਿੰਮ ਵਾਲੇ ਪੂਰੇ ਗੁਣ ਨੇ।
ਨਹੀਂ ਉਹ ਤਾਂ ਨਹੀਂ ਗਏ ਸਾਰੇ।
ਹਾਂ,
ਅੱਛਾ,
ਤੇ ਆਹ ਪੂਰੀ ਹੁਣ ਆਹ ਜੇ ਲਾ ਲਈਏ ਰੁੱਖ ਤਾਂ ਮਾੜਾ ਆ,
ਇਹ ਵੀ ਤੁਸੀਂ ਕਹਿੰਦੇ ਬਹੁਤ ਜਲਦੀ ਹੋ ਜਾਂਦਾ ਹੈ ਨਾ?
ਇੱਕਦਮ ਹੋਇਆ ਜੀ ਦੋ ਤਿੰਨਾਂ ਸਾਲਾਂ 'ਚ।
ਬਹੁਤ ਹੁੰਦਾ ਇਹ। ਆਹ ਥੱਲੇ ਆ ਵੀ ਕਿੰਨੀਆਂ ਉੱਗੀਆਂ
ਇਹ ਵੀ ਵਿਰਾਸਤੀ ਰੁੱਖਾਂ ਚ ਆਉਂਦੇ ਸਾਡੇ।
ਬਿਲਕੁਲ।
ਤੇ ਲੈ ਮੈਂ ਐਵੇਂ ਲੋਕੀ ਪਤਾ ਨਹੀਂ ਉਹ ਦੂਜੇ ਵੀ ਡੇਕਣ ਲਾਉਂਦੇ ਆ, ਇਹ ਫਰਨੀਚਰ ਹੈਂ।
ਆ ਆ ਪੂਰੀ ਦੇਖੋ ਤਾਂ ਜੀ, ਆ
ਆਹ ਤੇ ਯਾਰ ਨਾਲ ਕਿੱਡੀ ਭਾਰੀ ਆ।
ਆਹ ਵਾਹ, ਦੇਖੋ ਤਾਂ ਲੈ ਵਾਹ। ਇਹ ਦੱਸਿਆ ਸੀ ਬਾਬਾ ਜੀ ਮੈਨੂੰ ਪਿਛਲੀ ਵਾਰ ਵੀ ਕਿ ਵੀ ਇਹ ਇਹਦਾ ਫਰਨੀਚਰ 'ਚ ਯੂਜ਼ ਹੁੰਦੀ, ਬਹੁਤ ਗੁਣਕਾਰੀ ਹੁੰਦੀ। ਗੁਣਕਾਰੀ ਕਹਤਾ ਮਤਲਬ ਕਿ ਬਹੁਤ ਵਧੀਆ ਹੁੰਦੀ ਆ।
ਸਿੱਧੀਆਂ ਫੱਟੇ, ਸਿੱਧੇ ਫੱਟੇ ਨਿਕਲਣੇ ਇਹ 'ਚੋਂ।
ਹਾਂ ਦੇਖੋ ਤਾਂ, ਬੱਲੇ ਬੱਲੇ,
ਆਹ ਥੱਲੇ ਬਾਬਾ ਜੀ ਇਹੀ ਉੱਗੀਆਂ, ਆਹ ਤੇ ਕਿੰਨੀਆਂ ਇਹ
ਇਹ ਹੋਈ ਹੋਈ। ਹਾਂ, ਉਹ ਤੇ ਲਾਈਆਂ
ਵੇਖੋ ਤਾਂ।
ਫੜਾਂਗੇ ਬਰਸਾਤਾਂ 'ਚ।
ਆ, ਮੇਰੇ ਤੋਂ ਲੱਗ
ਆਹੋ, ਦੇਖ ਲਓ।
ਨਹੀਂ, ਬਰਸਾਤਾਂ 'ਚ ਲੈ ਕੇ ਜਾਵਾਂਗੇ ਪੱਟ ਕੇ।
ਤੁਹਾਨੂੰ ਵੀ ਕਿਹਾ, ਤੁਹਾਨੂੰ ਵੀ, ਕੋਈ ਬੰਦਾ ਲੱਭੋ ਜਿਹੜਾ ਵਿੱਚ ਲੱਗਾ ਰਹੇ।
ਹਾਂਜੀ,
ਆਹੋ, ਇਹ ਤਾਂ ਹੈ।
ਹੁਣ ਇੰਨੀ ਗਰਮੀ 'ਚ ਮੇਰੇ ਤੋਂ ਕੰਮ ਨਹੀਂ।
ਨਹੀਂ ਹੁੰਦਾ ਬਾਬਾ ਜੀ, ਆਪਾਂ ਘੁੰਮ ਰਹੇ ਹਾਂ, ਸਾਡੀ ਵੀ ਬੱਸ ਹੋਣ ਡਈ ਹਲੇ ਬਿਨਾਂ ਕੰਮ ਤੋਂ ਹੀ।
ਨਹੀਂ ਹੁੰਦਾ।
ਦੇਖ ਲਓ,
ਅਸਲ 'ਚ ਗਰਮੀ ਤਪਸ਼ ਬਹੁਤ।
ਹੁਮਸ ਹੁਮਸ ਜਿਹੀ ਆ ਨਾ ਹੋ ਗਈ, ਟੱਪ ਹੋ ਗਈ ਅੰਦਰ।
ਤੇ ਮੈਂ ਇਹ ਚਾਹੁੰਦਾ ਵੀ ਕਿਸੇ ਕੰਮ ਆ ਜਾਣ।
ਮੈਂ ਪਹਿਲਾਂ ਵੀ ਕਿਹਾ ਆ ਆਪਣੇ ਸਾਰੇ ਵਿਊਅਰਸ ਨੂੰ, ਜੇ ਇਹ ਆਪਾਂ ਮੈਂ ਫੇਰ ਰਿਕੁਐਸਟ ਕਰਦਾ ਆ ਕਿ ਵੀ ਇਸ ਬਾਬਾ ਜੀ ਦੀ ਇਸ ਜਗ੍ਹਾ ਤੇ ਨਾ ਕੰਮ ਕਰਨ ਵਾਲੇ ਕਿਸੇ ਬੰਦਿਆਂ ਦੀ ਜ਼ਰੂਰਤ ਹੈਗੀ ਆ, ਕੋਈ ਜੋੜੀ ਚ ਹੋਵੇ।
ਹਾਂਜੀ,
ਇਹੀ ਤੁਸੀਂ ਪ੍ਰੈਫਰੇਬਲੀ ਚਾਹੁੰਦੇ ਆ ਨਾ ਬਾਬਾ ਜੀ?
ਉਹ ਉਹ ਸਾਨੂੰ ਵੀ ਚਾਹ ਬਣਾ ਦਿਆ ਕਰਨ।
ਬਸ ਬਸ ਇਹੀ। ਤੇ ਜੇ ਕੋਈ ਮੇਰੇ ਵਿਊਅਰ ਨੂੰ ਪਤਾ ਹੋਵੇ ਤਾਂ ਜ਼ਰੂਰ ਮੈਨੂੰ ਦੱਸੇ। ਬਾਬਾ ਜੀ ਦਾ ਜਿੱਦਾਂ ਨੰਬਰ ਵੀ ਮੈਂ ਦੱਸ ਦਾਂਗਾ, ਜੇ ਕੋਈ ਕੰਟੈਕਟ ਕਰਨਾ ਚਾਹੁੰਦਾ ਆ ਤੇ ਕਮੈਂਟ ਦੇ ਵਿੱਚ ਵੀ ਲਿਖ ਲਵੇ, ਕਿਉਂਕਿ ਇਸ ਜਗ੍ਹਾ ਤੇ ਕਾਫੀ ਗੁਣਕਾਰੀ ਬੂਟੇ ਲੱਗੇ ਹੋਏ ਆ, ਉਹਨਾਂ ਦੀ ਦੇਖਭਾਲ ਕਰਨੀ ਬਹੁਤ ਜ਼ਰੂਰੀ ਹੈ ਤੇ ਬਾਬਾ ਜੀ ਚਾਹੁੰਦੇ ਆ ਵੀ ਕੋਈ ਹੋਵੇ ਦੇਖਭਾਲ ਕਰਨ ਵਾਲਾ ਇੱਥੇ, ਤੇ ਜ਼ਰੂਰ ਦੱਸਿਓ ਜੀ। ਠੀਕ ਆ ਬਾਬਾ ਜੀ, ਆ ਜਾਓ ਅੱਗੇ ਚੱਲੀਏ। ਬਾਬਾ ਜੀ, ਇੱਕ ਗੱਲ ਦੱਸਾਂ ਤੁਹਾਨੂੰ, ਇਹ ਸਾਨੂੰ ਬਚਪਨ 'ਚ ਪਤਾ ਨਹੀਂ ਹੁੰਦਾ ਸੀ ਵੀ ਇਹਦਾ ਅਚਾਰ ਵੀ ਪੈਂਦਾ ਜਾਂ ਗੁਣ ਹੈਗਾ ਇਹਦੇ ਵਿੱਚ।
ਹਾਂਜੀ, ਹਾਂ,
ਪਤਾ ਕੀ ਕਰੀਦਾ ਹੁੰਦਾ ਸੀ ਆਪਾਂ? ਇਹ ਲਿਆ ਕੇ ਨਾ ਚੋਂ ਗੂੰਦ ਕੱਢ ਕੇ ਤਾਂ ਆਪਾਂ ਆਪਣੀ ਕਿਤਾਬਾਂ ਕਤੂਬਾਂ ਜਿਲਦਾਂ ਚੜਾਉਣੀਆਂ ਜਾਂ ਇਦਾਂ ਕਰਨਾ।
ਜੋੜ
ਦੇਖ ਲਓ ਹੈਂ ਬਾਬਾ ਜੀ, ਇਹਦਾ ਸਿਰਫ ਅਚਾਰ ਹੀ ਪੈਂਦਾ ਆ, ਉਹਦਾ ਕੀ ਕਰਦੇ ਇਹਨੂੰ ਵੈਸੇ?
ਇਹ ਨਹੀਂ ਜੀ, ਉੱਦਾਂ ਵੀ ਖਾ ਸਕਦੇ ਪੱਕੇ ਹੋਏ।
ਪੱਕੇ ਹੋ? ਹਾਂ, ਗੁਣ ਕੀ ਇਹਦੇ?
ਗੁਣ ਇਹ ਵੀ ਤਾਕਤ ਦਿੰਦੇ ਜੀ ਮੋਟੇ ਤੌਰ ਤੇ ਸਮਝੋ। ਇਹ ਪਤਾ ਉਹ ਜਿਸ ਬੰਦੇ 'ਚ ਤਾਕਤ ਆ ਉਹਨੂੰ ਕੋਈ ਰੋਗ ਵੀ ਨਹੀਂ ਲੱਗਦਾ।
ਅੱਛਾ ਅੱਛਾ, ਆਹੋ ਨਹੀਂ ਚਲੋ ਭਾਈ, ਹਾਂ ਉਹਨੂੰ ਰੋਗ ਨਹੀਂ ਲੱਗਦਾ, ਸਹੀ ਹੈ। ਚਲੋ ਠੀਕ ਹੈ, ਨਹੀਂ ਬਹੁਤ ਵਧੀਆ, ਬਹੁਤ। ਮੈਂ ਖਾਸ ਤੌਰ ਤੇ ਵੀਡੀਓ ਬਣਾ ਰਿਹਾ ਸੀ ਕਿਉਂਕਿ ਭਾਜੀ ਹੁਣੀ ਬੂਟਾ ਲਿਆਏ ਸੀ ਬਾਬਾ ਜੀ ਦੇ ਲਈ ਅੰਜੀਰ ਦਾ, ਤੇ ਮੈਨੂੰ ਵੀ ਯਾਦ ਆ ਗਿਆ ਵੀ ਅੱਜ ਕੱਲ੍ਹ ਜਿੱਦਾਂ ਕਿ ਪੰਜਾਬ ਦੇ ਵਿੱਚ ਪਾਣੀ ਦੀ ਕਮੀ ਹੋ ਰਹੀ ਹੈ, ਉਹਦੇ ਬਾਰੇ ਵੀ ਗੱਲ ਹੋਈ ਆ। ਮੈਂ ਚਾਹੁੰਦਾ ਹਾਂ ਕਿ ਵੀ ਹਰ ਕੋਈ ਪੰਜਾਬੀ ਬੂਟਾ ਲਗਾਵੇ ਤੇ ਉਹਦੀ ਦੇਖਭਾਲ ਕਰੇ। ਭਾਜੀ ਹੁਣਾਂ ਨੇ ਵੀ ਇੱਕ ਇਨੀਸ਼ੀਏਟਿਵ ਲਿਆ ਸੀਗਾ, ਉਹਦੇ ਵਿੱਚ ਫ੍ਰੀ ਦੇ ਵਿੱਚ ਸੱਤਰ ਪਝੱਤਰ ਬੂਟੇ ਵੰਡੇ ਸੀਗੇ ਭਾਜੀ ਹੁਣਾਂ ਨੇ। ਤੇ ਭਾਜੀ ਉਹ ਜਿਹੜੇ ਫਿਰ ਕਿਤੇ ਜਾ ਕੇ ਦੇਖੇ, ਫੋਨ ਕੀਤਾ ਕਿਸੇ ਨੂੰ?
ਹਾਂਜੀ ਹਾਂਜੀ ਹਾਂਜੀ। ਨਹੀਂ, ਹੁਣ ਜਾਣਾ, ਜਾਣਾ ਹੁਣ।
ਇਹ ਇਹਦੇ ਲਈ ਮੈਂ ਦੱਸ ਦਿੰਦਾ, ਮੈਨੂੰ ਵੀ ਬੜਾ ਸੀ ਵੀ ਵਾਧੂ ਹੈਗੇ ਲੈ ਚੱਕ ਜਾ।
ਹਾਂਜੀ
ਹੂੰ।
ਹਾਂਜੀ,
ਇੱਕ ਦਿਨ ਮੈਂ ਘਰ ਨੂੰ ਜਾਂਦਾ ਸੀ, ਉਹ ਛੱਪੜ ਦੇ ਕੰਢੇ ਤੇ ਸਿੱਟ ਗਿਆ।
ਮੈਂ ਸਮਝ ਗਿਆ ਤੁਹਾਡੀ ਗੱਲ।
ਇਹੀ ਗੱਲ। ਤੇ ਮੈਂ ਇਹੀ ਸਾਰੇ ਆਪਣੇ ਵਿਊਅਰਸ ਨੂੰ ਕਹਿਣਾ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਬੂਟੇ ਲਗਾਓ, ਪਰ ਉਹਨਾਂ ਦੀ ਦੇਖਭਾਲ ਜ਼ਰੂਰ ਕਰਿਓ। ਆ ਹੁਣ ਅੰਜੀਰ ਦਾ ਬੂਟਾ ਹੈ, ਮੈਂ ਤਾਂ ਇੱਥੇ ਆਉਂਦਾ ਰਹਿਣਾ, ਵੈਸੇ ਤਾਂ ਮੈਨੂੰ ਪਤਾ ਹੀ ਹੈ ਇੱਥੇ ਕਿਉਂਕਿ ਸਾਰੇ ਬੂਟੇ ਹੀ ਲੱਗੇ ਹੋ ਆ ਤੇ ਵਾਧੇ ਫੁੱਲਣੇ ਹੀ ਆ ਇੱਥੇ, ਬਾਬਾ ਜੀ ਆਲੇ ਦੁਆਲੇ ਆਉਂਦੇ ਜਾਂਦੇ ਧਿਆਨ ਰੱਖਦੇ ਹੀ ਆ।
ਹੂੰ
ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ, ਜੇ ਪੰਜਾਬ ਨੂੰ ਬਚਾਉਣਾ ਆ, ਪੰਜਾਬ ਦੇ ਪਾਣੀਆਂ ਨੂੰ ਬਚਾਉਣਾ ਆ, ਤਾਂ ਵੱਧ ਤੋਂ ਵੱਧ ਬੂਟੇ ਲਗਾਓ, ਵੱਧ ਤੋਂ ਵੱਧ। ਤੇ ਮੈਂ ਦੇਖ ਵੀ ਰਿਹਾ ਕਿ ਕੁਛ ਕੁ ਟ੍ਰੈਂਡ ਚੱਲ ਵੀ ਪਿਆ ਆ, ਲੋਕੀ ਸੁਚੇਤ ਹੋ ਗਏ ਵਾ, ਲੋਕੀ ਪੁੱਛਦੇ ਇੱਕ ਦੂਜੇ ਨੂੰ ਕਿ ਬੂਟੇ ਕਿੱਥੋਂ ਮਿਲਣਗੇ, ਸਾਡੇ ਹਜ਼ਾਰ ਬੂਟਾ ਲਗਾ ਦਿਓ, ਸਾਨੂੰ ਮੈਨੂੰ ਵੀਹ ਚਾਹੀਦੇ, ਮੈਨੂੰ ਪੰਜਾਹ
ਹੂੰ।
ਆਹ ਆਹ ਦੇਖੋ ਜੀ, ਕਿ ਉਹਦਾ
ਚਾਹੀਦੇ ਆ। ਤੇ ਚਲੋ ਬਹੁਤ, ਹਾਂਜੀ
ਜਾਮਣ
ਕਪੂਰ ਦਾ ਜੀ।
ਹਾਂਜੀ ਹਾਂਜੀ ਹਾਂਜੀ
ਕਪੂਰ ਆ ਇਹ।
ਹਾਂ
ਆ ਕਪੂਰ ਆ। ਚਲੋ ਇਹ ਤਾਂ ਬਾਬਾ ਜੀ ਬਹੁਤ ਵਧੀਆ ਗੱਲ ਆ, ਇੱਥੇ ਤੁਹਾਡੇ ਜਿੱਦਾਂ ਗੁਣਕਾਰੀ ਬੂਟੇ ਬਹੁਤ ਆ।
ਹਾਂ,
ਮੈਂ ਹਰ ਮਤਲਬ ਕਿ ਚਾਹੁੰਦਾ ਆ ਕਿ ਵੀ ਹਰ ਏਰੀਏ 'ਚ, ਹਰ ਪਿੰਡ ਦੇ ਵਿੱਚ ਇੰਨੀ ਕੁ ਜਗ੍ਹਾ ਰਿਜ਼ਰਵ ਰੱਖੀ ਜਾਵੇ ਪੰਚਾਇਤ ਵੱਲੋਂ ਜਿੱਥੇ ਬੂਟੇ ਬੂਟੇ ਲਾਈ ਜਾਣ।
ਪੰਚਾਇਤਾਂ 'ਚ ਹੁੰਦੀਆਂ ਹੁੰਦੀਆਂ ਥੰਮ ਪੰਚਾਇਤ।
ਉਹ ਮੈਨੂੰ ਕਈ ਕਹਿੰਦੇ ਆ, ਮੈਂ ਕਿਹਾ ਜੀ ਮੈਨੂੰ ਕਈ ਕਹਿੰਦੇ ਆ ਪੰਜਾਹ ਹਜ਼ਾਰ ਰੁਪਈਆ ਠੇਕਾ ਆ, ਤੁਸੀਂ ਐਵੇਂ ਜੰਗਲ ਬਣਾਇਆ।
ਨਹੀਂ, ਰਿਜ਼ਰਵ ਰੱਖੀ ਜਾਵੇ ਇਸ ਚੀਜ਼ ਲਈ। ਹਾਂਜੀ ਹਾਂਜੀ, ਹਾਂ ਨੇ ਦੱਸੀ ਇਹ ਗੱਲ ਤੁਸੀਂ ਮੈਨੂੰ। ਨਹੀਂ ਚਲੋ, ਮੇਰਾ ਇਹੀ ਮਕਸਦ ਸੀ ਇਸ ਵੀਡੀਓ ਨੂੰ ਬਣਾਉਣ ਦਾ ਅੱਜ ਤੇ ਕੁਛ ਕੁ ਗੁਣਕਾਰੀ ਬੂਟਿਆਂ ਬਾਰੇ ਜਾਣਕਾਰੀ ਵੀ ਦੱਸਤੀ। ਜੇ ਬਾਬਾ ਜੀ ਕੋ ਇਦਾਂ ਹੋ ਹੀ ਨਹੀਂ ਸਕਦਾ ਵੀ ਆਈਏ ਤੇ ਕੁਛ ਗੁਣਕਾਰੀ ਮਤਲਬ ਪੌਦਿਆਂ ਬਾਰੇ ਗੱਲ ਹੀ ਨਾ ਕਰੀਏ ਆਪਾਂ।
ਹਾਂ,
ਤੇ ਚਲੋ ਠੀਕ ਆ ਬਾਬਾ ਜੀ ਤੇ ਰਣਜੋਤ ਭਾਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ।
ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਦੇ ਆ ਨੈਕਸਟ ਵਲੌਗ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।